ਸਤਿ ਸ੍ਰੀ ਅਕਾਲ ਦੋਸਤੋ, ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਆਪਣੇ ਚੈਨਲ DeSi vlogger ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ Sikh war museum ਜੋ ਕਿ Amritsar ਵਿਖੇ ਬਣਿਆ ਹੋਇਆ ਹੈ, ਉੱਥੇ ਤੁਹਾਨੂੰ ਲੈ ਕੇ ਆਏ ਹਾਂ। ਆਓ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਇੱਥੇ ਕੀ ਕੁਝ ਹੈ, ਦੱਸਦੇ ਹਾਂ ਇਹਦੇ ਬਾਰੇ। ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਮੇਨ ਐਂਟਰੀ ਗੇਟ ਹੈ Sikh war museum ਦਾ। ਠੀਕ ਹੈ ਜੀ, ਇੱਥੋਂ ਐਂਟਰ ਕਰਕੇ ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ Sikh war museum ਦੀ ਬਿਲਡਿੰਗ ਹੈ ਤੇ ਆਪਾਂ ਗਾਂਹ ਗਾਂਹ ਜਾਂਦੇ ਹਾਂ ਤੇ ਇਹ ਮੈਂ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਚੰਗੀ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਠੀਕ ਹੈ ਜੀ, ਇਹਦੇ ਨਾਲ ਸਾਡੀ ਹੌਸਲਾ ਅਫਜ਼ਾਈ ਵੱਧਦੀ ਹੈ ਤੇ ਤਾਂ ਜੋ ਅਸੀਂ ਵਧੀਆ ਤੋਂ ਵਧੀਆ ਹੋਰ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਆਈਏ। ਚਲੋ ਜੀ, ਜੁੜੇ ਰਹੋ ਵੀਡੀਓ ਨਾਲ। ਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਨਾਨਕਸ਼ਾਹੀ ਇੱਟਾਂ ਨਾਲ ਬਣਾਇਆ ਹੋਇਆ। ਇਹ ਜਿਹੜੀ ਸਾਰੀ ਹੀ ਬਿਲਡਿੰਗ ਜੋ ਬਾਹਰ ਬਾਹਰ ਬਣਾਈ ਗਈ ਹੈ। ਇਹ ਤੁਸੀਂ ਸਾਹਮਣੇ ਬੋਰਡ ਲੱਗਿਆ ਇਹ ਵੀ ਦੇਖ ਸਕਦੇ ਹੋ, ਜੋ ਨਾਨਕ ਵੇਲੇ ਨਾਨਕ ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ, ਨਾਨਕ ਦੇਵ ਜੀ ਹੈ ਨਾ, ਜੋ ਵੀ ਗੁਰੂ ਪੀਰਾਂ ਦੇ ਮੌਕੇ ਜੋ ਹੁੰਦੀਆਂ ਸੀ ਪੁਰਾਣੀਆਂ ਇੱਟਾਂ, ਨਾਨਕਸ਼ਾਹੀ ਇੱਟਾਂ ਦੇ ਬਾਜੂ ਛੋਟੀਆਂ ਛੋਟੀਆਂ ਹੁੰਦੀਆਂ ਜੋ ਅਕਸਰ ਹੀ। ਤੇ ਇੱਥੇ ਇੱਕ ਤਲਵਾਰ ਲੱਗੀ ਹੋਈ ਹੈ ਜੋ ਪੰਤਾਲੀ ਮੀਟਰ ਉੱਚੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਚੱਲ ਕੇ। ਇਹ ਸਾਹਮਣੇ ਤੁਸੀਂ ਜਹਾਜ਼ ਦਾ ਮਾਡਲ ਦੇਖ ਸਕਦੇ ਹੋ, ਲੋਕ ਇੱਥੇ ਆ ਕੇ ਆਪਦੀ ਪਿਕਚਰ ਵਗੈਰਾ ਕਰਾਉਂਦੇ ਆ। ਇੱਥੇ ਟਾਇਲਟ ਵਗੈਰਾ ਦਾ ਵੀ ਪ੍ਰਬੰਧ ਹੈ, ਸਾਹਮਣੇ ਵਾਸ਼ਰੂਮ ਹੈਗੇ ਹੈਗੇ। ਤੇ ਮਤਲਬ ਕਿ ਬਹੁਤ ਹੀ ਵਧੀਆ ਚੀਜ਼ ਬਣਾਈ ਹੋਈ ਹੈ। ਵੀਡੀਓ ਨਾਲ ਜੁੜੇ ਰਹੋ ਤੇ ਫਿਰ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਕੀ ਕੁਛ ਹੈ। ਇਹ ਜਿਵੇਂ ਆਰਮੀ ਦਾ ਹੈ ਨਾ ਜਹਾਜ਼ ਹੈ, ਇਹ ਇੱਥੇ ਪ੍ਰਦਰਸ਼ਨੀ ਵਾਸਤੇ ਲਾਇਆ ਹੋਇਆ। ਸਾਹਮਣੇ ਛੋਟਾ ਜਿਹਾ ਜਹਾਜ਼ ਹੈ ਤੇ ਜਿਵੇਂ ਆਪਾਂ ਕਹਿ ਸਕਦੇ ਹਾਂ ਤੇ ਮਾਡਲ ਟਾਈਪ ਹੀ ਹੈ ਹਿਸਾਬ ਨਾਲ ਬਈ, ਰੀਜਨਲ ਹੈ ਵੈਸੇ ਪਰ ਹੈ ਛੋਟਾ। ਤੇ ਇਹਦੇ ਨਾਲ ਲੋਕ ਫੋਟੋਆਂ ਵਗੈਰਾ ਕਰਾਉਂਦੇ ਆ, ਤੁਸੀਂ ਦੇਖ ਹੀ ਸਕਦੇ ਹੋ ਹਨਾ, ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਵੀ ਫੋਟੋਆਂ ਕਰਾ ਰਹੇ ਆ। ਤੇ ਬਹੁਤ ਹੀ ਵਧੀਆ, ਮਤਲਬ ਕਿ ਅੰਦਰ ਬਹੁਤ ਹੋਰ ਵੀ ਸੋਹਣਾ। ਚਲੋ ਅੰਦਰ ਚੱਲਦੇ ਹਾਂ, ਹੌਲੀ ਹੌਲੀ ਅੱਗੇ ਚੱਲ ਕੇ ਵਿਖਾਉਂਦੇ ਆ, ਟਿਕਟ ਕਾਊਂਟਰ ਦਿਖਾਉਂਦੇ ਆ, ਕੀ ਟਿਕਟ ਹੈ ਇਹਦੇ ਬਾਰੇ ਵੀ ਦੱਸਦੇ ਆ। ਠੀਕ ਹੈ ਜੀ, ਤੇ ਅੱਗੇ ਜਾ ਕੇ ਇਹ ਹੁਣ ਖੱਬੇ ਹੱਥ ਮੁੜ ਕੇ ਸਾਹਮਣੇ ਬੋਰਡ ਲੱਗਿਆ, ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਲਿਖਿਆ ਹੋਇਆ ਟਿਕਟ ਕਾਊਂਟਰ, ਲਗੇਜ ਕਾਊਂਟਰ ਹੈ ਨਾ। ਜੇ ਸਮਾਨ ਸਮੂਨ ਆ ਤੁਹਾਡੇ ਕੋਲ ਉਹ ਵੀ ਰੱਖ ਸਕਦੇ ਹੋ ਤੁਸੀਂ, ਜਮ੍ਹਾਂ ਕਰਾ ਸਕਦੇ ਹੋ। ਇਨਫੋਰਮੇਸ਼ਨ ਵਿੰਡੋ, ਲੈਫਟ ਹੈ, ਐਗਜ਼ਿਟ, ਸਭ ਕੁਝ ਇੱਥੇ ਲਿਖਿਆ ਹੋਇਆ ਬੋਰਡ ਤੇ। ਤੇ ਸਾਫ ਸਫਾਈ ਵਾਸਤੇ ਪ੍ਰਬੰਧ ਇੱਥੇ ਪੂਰਾ ਇਹਨਾਂ ਨੇ ਇਹ ਵੀ ਕਿਹਾ ਹੋਇਆ। ਟਿਕਟ ਕਾਊਂਟਰ ਆ ਗਿਆ ਜੀ, ਅੱਗੇ ਚੱਲਦੇ ਤੁਹਾਨੂੰ ਦਿਖਾਉਂਦੇ ਆ। ਤੇ ਆਹ ਟਿਕਟ ਕਾਊਂਟਰ ਆ ਸਾਹਮਣੇ, ਡੇਢ ਸੌ ਰੁਪਈਆ ਟਿਕਟ ਹੈ ਜੀ ਜਾਣ ਦੀ। ਜੇ ਇੱਥੇ ਅੰਦਰ ਨਾ ਸੈਵਨ ਡੀ ਹੈਗਾ ਇੱਕ ਥੀਏਟਰ ਦਾ ਸ਼ੋਅ ਆ, ਜੇ ਉਹ ਦੇਖਣਾ ਤਾਂ ਦੋ ਸੌ ਰੁਪਈਆ ਟਿਕਟ ਲੱਗੂਗੀ। ਇਹ ਤੁਸੀਂ ਦੇਖ ਹੀ ਸਕਦੇ ਹੋ ਟਿਕਟ। ਤੇ ਆਓ ਜੀ, ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਵੀ ਅੰਦਰ ਕੀ ਕੁਝ ਬਣਿਆ ਹੋਇਆ ਹੈ, ਵਿਖਾਉਂਦੇ ਹਾਂ। ਚਲੋ ਵੀਡੀਓ ਨਾਲ ਜੁੜੇ ਰਹੋ ਜੀ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਤੇ ਇਹ ਸਾਹਮਣੇ ਫਾਊਂਟੇਨ ਲੱਗਿਆ ਹੋਇਆ, ਇਸ ਸਮੇਂ ਤਾਂ ਬੰਦ ਆ, ਰਾਤ ਨੂੰ ਚੱਲਣਾ ਕਹਿੰਦੇ ਬਹੁਤ ਸੋਹਣਾ ਲੱਗਦਾ, ਵਿਊ ਬਹੁਤ ਵਧੀਆ ਹੈਗਾ। ਇਸ ਟਾਈਮ ਬੰਦ ਪਿਆ ਇਹ। ਤੇ ਟਾਈਮਿੰਗ ਇਹਦੀ ਹੈਗੀ ਆ ਸਾਢੇ ਪੰਜ ਛੇ ਵਜੇ ਤੱਕ, ਸਵੇਰ ਦਸ ਵਜੇ ਤੋਂ ਸ਼ੁਰੂ ਹੋ ਕੇ। ਤੇ ਇੱਥੋਂ ਤੁਸੀਂ ਐਂਟਰ ਕਰਨਾ, ਇੱਥੇ ਟਿਕਟ ਦਿਖਾਉਣੀ ਹੈ ਸਾਹਮਣੇ, ਜਿਵੇਂ ਸਿਕਿਉਰਿਟੀ ਗਾਰਡ ਖੜੇ ਆ, ਇੱਥੋਂ ਟਿਕਟ ਦਿਖਾ ਕੇ ਸਾਹਮਣੇ ਤੁਸੀਂ ਜਾਣਾ। ਠੀਕ ਹੈ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਥੇ ਰਾਕਟ ਲਾਂਚਰ ਟਾਈਪ ਇੱਕ ਚੀਜ਼ ਹੈਗਾ, ਮਤਲਬ ਕਿ ਜੋ ਸੈਨਾ ਦਾ ਹੁੰਦਾ ਹੈ ਨਾ ਪਰਮਾ ਦੂਜਾ ਪੁਰਾਣਾ ਜਿਹੜਾ ਹਥਿਆਰ ਯੂਜ਼ ਕਰਦੇ ਸੀ। ਇਹ ਸਾਹਮਣੇ ਮਸ਼ੀਨ ਲੱਗੀ ਹੈ ਜੀ, ਇਹਦੇ ਤੇ ਵੀ ਤੁਸੀਂ ਟਿਕਟ ਲੈ ਸਕਦੇ ਹੋ, ਪਰ ਇਹ ਇਸ ਟਾਈਮ ਬੰਦ ਪਈ ਸੀ। ਤੇ ਇਹ ਮਤਲਬ ਕਿ ਉਸ ਟਾਈਮ ਦੇ ਜਿਹੜਾ ਹਥਿਆਰ ਸੀ, ਜੰਗੀ ਹਥਿਆਰ ਜੋ ਵਰਤੇ ਜਾਂਦੇ ਸੀ, ਉਹਨਾਂ ਚੋਂ ਇੱਕ ਹੈ। ਹਾਂਜੀ, ਗਾਂਹ ਲੈ ਕੇ ਚੱਲਦੇ ਤੁਹਾਨੂੰ, ਗਾਂਹ ਗਾਂਹ ਬਣੇ ਰਹੋ ਜੀ ਵੀਡੀਓ ਨਾਲ, ਅੱਗੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਜੁੜੇ ਰਹੋ। ਤੇ ਆਹ ਇੱਧਰ ਵੀ ਇੱਕ ਜਹਾਜ਼ ਦਾ ਮਾਡਲ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ ਹੈ ਨਾ, ਇਹ ਵੀ ਬਹੁਤ ਵਧੀਆ। ਤੇ ਹਰਿਆਲੀ ਬਹੁਤ ਹੈ ਜੀ, ਮਤਲਬ ਕਿ ਪੇੜ ਬੂਟੇ ਲਾ ਕੇ ਐਂ ਵਧੀਆ, ਮਤਲਬ ਕਿ ਬਹੁਤ ਵਧੀਆ ਸਾਫ ਸੁਥਰਾ ਨੈਟ ਐਂਡ ਕਲੀਨ ਮਤਲਬ ਕਿ ਬਣਾਇਆ ਗਿਆ ਇਹਨੂੰ ਮਿਊਜ਼ੀਅਮ ਨੂੰ। ਹਾਂ, ਇਹ ਵਿਰਾਸਤੀ ਹੈ ਮਤਲਬ ਕਿ ਸਿੱਖਾਂ ਦਾ ਹੈ ਨਾ, ਸਿੱਖ ਦਾ ਹੋਰ ਵੀ ਜਿੰਨੇ ਵੀ ਸੀ, ਮਤਲਬ ਕਿ ਸਿੱਖ ਵਾਰ ਮਿਊਜ਼ੀਅਮ ਤਾਂ ਇਸ ਕਰਕੇ ਕਿਉਂਕਿ ਮਤਲਬ ਕਿ ਪੰਜਾਬ 'ਚ ਆਪਣੇ ਬਣਿਆ, ਬਾਕੀ ਦੂਜੇ ਦੀਆਂ ਵੀ ਹੈਗੀਆਂ ਸ਼ਹੀਦੀਆਂ ਹਨਾ, ਦੂਜੇ ਫੌਜੀ ਵੀ ਹੁੰਦੇ ਆ, ਉਹਨਾਂ ਬਾਰੇ ਵੀ ਦੱਸਿਆ ਗਿਆ, ਉਹ ਤੁਹਾਨੂੰ ਅੱਗੇ ਚੱਲ ਕੇ ਵੀਡੀਓ 'ਚ ਦਿਖਾਉਂਦੇ ਆ। ਤੇ ਆਹ ਦੇਖੋ ਵਾਰਜਸ ਲਾਰਜੈਸਟ ਸਵਾਰਡ, ਮਤਲਬ ਕਿ ਸਾਰਿਆਂ ਤੋਂ ਉੱਚੀ ਤਲਵਾਰ ਪੰਤਾਲੀ ਮੀਟਰ ਦੀ। ਇਹ ਤੁਹਾਨੂੰ ਸੋਨੂੰ ਗਾਂਹ ਚੱਲ ਕੇ ਦਿਖਾਉਂਦੇ ਆ ਜੀ। ਸਾਹਮਣੇ ਪੌੜੀਆਂ ਚੜ੍ਹ ਕੇ ਇੱਥੋਂ ਗਾਂਹ ਤੁਹਾਨੂੰ ਫਿਰ ਪਤਾ ਲੱਗੂਗਾ ਵੀ ਮਤਲਬ ਕਿ ਕਿੱਦਾਂ ਦੀ ਚੀਜ਼ ਆ, ਕੀ ਹੈ। ਜੁੜੇ ਰਹੋ ਵੀਡੀਓ ਨਾਲ। ਪੌੜੀਆਂ ਚੜ੍ਹਦੇ ਹੀ ਤੁਸੀਂ ਸੱਜੇ ਪਾਸੇ ਤੇ ਖੱਬੇ ਪਾਸੇ ਸੱਤਰ ਐਮ ਐਮ ਦੀਆਂ ਇਹ ਤੋਪਾਂ ਦੇਖੋਗੇ ਜੀ, ਜੋ ਪਹਿਲਾਂ ਮਤਲਬ ਕਿ ਵਰਤੀਆਂ ਜਾਂਦੀਆਂ ਸੀ ਜੰਗਾਂ 'ਚ, ਹੁਣ ਵੀ ਸ਼ਾਇਦ ਵਰਤੀਆਂ ਜਾਂਦੀਆਂ ਹੋਣ, ਪਰ ਇੱਥੇ ਐਂਟੀਕ ਚੀਜ਼ਾਂ ਹੀ ਰੱਖੀਆਂ ਗਈਆਂ ਜ਼ਿਆਦਾਤਰ, ਜੋ ਕਿ ਮਤਲਬ ਕਿ ਪੁਰਾਣੀਆਂ ਵਰਤੀਆਂ ਜਾਂਦੀਆਂ ਸੀ। ਤੇ ਇਹ ਸੱਤਰ ਐਮ ਐਮ ਤੁਸੀਂ ਦੇਖ ਸਕਦੇ ਹੋ ਵੀ ਗਨ ਹੈ, ਤੋਪ ਕਹਿ ਸਕਦੇ ਹੋ, ਗਨ ਕਹਿ ਸਕਦੇ ਹੋ, ਕੁਝ ਵੀ ਕਹਿ ਸਕਦੇ ਹੋ, ਵੀ ਤੋਪ ਟਾਈਪ ਹੀ ਹੈ, ਤੋਪ ਵੀ ਕਹਿ ਸਕਦੇ ਹੋ ਤੁਸੀਂ। ਸੱਤਰ ਐਮ ਐਮ ਦੀ ਹੈ ਇਹ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ, ਸਾਹਮਣੇ ਤੋਪਾਂ ਪਈਆਂ ਜੀ, ਇਹ ਮਹਾਰਾਜਾ ਰਣਜੀਤ ਸਿੰਘ ਦੇ ਮੌਕੇ ਦੀਆਂ, ਇਹ ਵੀ ਖੱਬੇ ਪਾਸੇ ਸੱਜੇ ਪਾਸੇ ਦੋਨੇ ਪਾਸੇ ਹੀ ਪਈਆਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ state Punjab state war heroes memorial and museum. ਤੇ ਇੱਥੇ ਵੀ ਲੈ ਕੇ ਚੱਲਾਂਗੇ ਤੁਹਾਨੂੰ, ਵੀਡੀਓ ਲੰਬੀ ਹੋ ਜੂਗੀ ਤਾਂ ਕਰਕੇ ਅਗਲੀ ਵੀਡੀਓ 'ਚ ਦਿਖਾਵਾਂਗੇ। ਇੱਥੇ ਅੱਠ ਗੈਲਰੀਆਂ ਤੇ ਮਤਲਬ ਕਿ ਉਹਨਾਂ 'ਚ ਸਾਰਾ ਕੁਝ ਇਤਿਹਾਸ ਦੱਸਿਆ ਗਿਆ, ਤੇ ਉਹਦੇ 'ਚ ਮਤਲਬ ਕਿ ਐਂਟਿਕ ਚੀਜ਼ਾਂ, ਵਾਰ ਦੇ ਰਿਲੇਟਡ, ਸਿੱਖ ਇਤਿਹਾਸ ਦੇ ਰਿਲੇਟਡ ਬਹੁਤ ਕੁ- ਮਤਲਬ ਕਿ ਵਾਰ ਤੇ ਜ਼ਿਆਦਾ ਡਿਪੈਂਡ ਆਏ ਨਾ, ਉਹਦੇ ਮੁਤਾਬਕ ਜੋ ਜੋ ਵਾਰਾਂ ਹੁੰਦੀਆਂ, ਪਾਰਟੀਸ਼ਨ ਵਗੈਰਾ ਸਾਰਾ ਕੁਝ ਜੋ ਮਤਲਬ ਕਿ ਗਿਆਨੀਆਂ ਨੇ ਸਭ ਕੁਝ ਦਿੱਤਾ। ਇਹ ਆਹ ਤੋਪਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀਆਂ, ਜੋ ਤੁਸੀਂ ਹੁਣ ਆਪਦੇ ਮੋਬਾਈਲ ਸਕਰੀਨਾਂ ਜਾਂ ਟੀਵੀ ਸਕਰੀਨਾਂ ਤੇ ਦੇਖ ਰਹੇ ਹੋਵੋਗੇ। ਤੇ ਇੱਧਰਲੇ ਪਾਸੇ ਵੀ, ਮਤਲਬ ਕਿ ਸੱਜੇ ਪਾਸੇ ਵੀ ਪਈ ਹੈ, ਖੱਬੇ ਪਾਸੇ ਵੀ ਹੈ। ਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਤਲਵਾਰ ਹੈ ਜੀ, ਇਹ ਵੀ ਦਿਖਾਉਂਦੇ ਆ ਹੁਣ ਤੁਹਾਨੂੰ, ਇਹ ਉੱਧਰਲੇ ਪਾਸੇ ਲੈ ਕੇ ਚੱਲਦੇ ਆ। ਤੇ ਇਹ ਸਿੱਧਾ ਤੁਹਾਨੂੰ ਹੁਣ ਲੈ ਕੇ ਚੱਲਦੇ ਆ ਜਿੱਥੇ ਤਲਵਾਰ ਲੱਗੀ ਹੋਈ ਹੈ। ਪੰਤਾਲੀ ਮੀਟਰ ਉੱਚੀ ਹੈ ਜੀ ਇਹ, ਸਟੀਲਲੈਸ ਜੋ ਮਤਲਬ ਕਿ ਸਟੀਲ ਹੁੰਦੀ ਹੈ ਉਹਦੇ ਤੇ ਬਣੀ ਹੈ, ਪੰਤਾਲੀ ਮੀਟਰ ਉੱਚੀ ਹੈ। ਤੁਸੀਂ ਕਾਰਾਗਰੀ ਵੇਖੋ, ਸ਼ੇਰ ਵੇਖੋ ਕਿੱਡੇ ਵਧੀਆ ਬਣਾਏ। ਇਹ ਅਮਰ ਜਵਾਨ ਮੂਰਤੀ ਹੈ ਇੱਥੇ। ਹੁਣ ਤਾਂ ਜਲਾ ਨਹੀਂ ਜਲੇ ਜਲੀ ਨਹੀਂ ਰਹੀ ਸੀ ਕਿਸੇ ਟਾਈਮ, ਮਤਲਬ ਜਦੋਂ ਕੋਈ ਇਹਨਾਂ ਦਾ ਫੰਕਸ਼ਨ ਇਹ ਕਰਦੇ ਹੋਣਗੇ ਉਦੋਂ ਜਲਾਉਂਦੇ ਹੋਣਗੇ। ਤੇ ਇਹ ਬਹੁਤ ਹੀ ਵਧੀਆ ਮਤਲਬ ਕਲਾਕਾਰੀ ਬਹੁਤ ਕੀਤੀ ਹੋਈ ਹੈ ਜੀ ਇਹਨਾਂ ਨੇ, ਵੇਖੋ ਹਨਾ, ਬਹੁਤ ਵਧੀਆ ਢੰਗ ਨਾਲ ਬਣਾਏ ਹੋਏ ਆ। ਇਹ ਪੰਤਾਲੀ ਮੀਟਰ ਉੱਚੀ ਹੈ, ਤੁਸੀਂ ਦੇਖ ਸਕਦੇ ਹੋ, ਉਹ ਵੇਖੋ ਕਿੱਥੋਂ ਤੱਕ ਜਾਂਦੀ ਹੈ, ਹੈਂ। ਤੇ ਬਹੁਤ ਵਧੀਆ ਢੰਗ ਨਾਲ ਬਣਾਈ ਹੋਈ ਹੈ, ਜਮਾਂ ਘੈਂਟ ਕੰਮ ਹੈ ਪੂਰਾ, ਤੇ ਵੇਖਣ ਯੋਗ ਹੈ। ਤੇ ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਹੋਰ ਵੀਡੀਓ 'ਚ। ਇਸੇ ਰਿਲੇਟਡ ਹੀ ਵੀਡੀਓ ਤੁਹਾਨੂੰ ਗਾਂਹ ਆਉਣਗੀਆਂ ਚਾਰ ਪੰਜ ਭਾਗਾਂ 'ਚ, ਕਿਉਂਕਿ ਵੱਡਾ ਬਹੁਤ ਹੈ ਮਿਊਜ਼ੀਅਮ, ਸਾਰੀਆਂ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਦੀਆਂ ਦਿਖਾਵਾਂਗੇ। ਇੱਕ ਤੋਂ ਲੈ ਕੇ ਅੱਠ ਤੱਕ ਜਿਹੜੀਆਂ ਸਾਰੀਆਂ ਗੈਲਰੀਆਂ ਵਿੱਚ ਉਹਦੇ ਕੀ ਕੀ ਆ, ਉਹ ਸਾਰਾ ਕੁਝ ਵਿਖਾਵਾਂਗੇ। ਅਗਲੀਆਂ ਵੀਡੀਓ ਨਾਲ ਵੀ ਜੁੜੇ ਰਹੋ, ਇਹ ਵੀਡੀਓ ਵੀ ਪਿਆਰ ਦਿਓ ਤਾਂ ਜੋ ਅਸੀਂ ਅਗਲੀਆਂ ਵੀਡੀਓ ਵੀ ਅਪਲੋਡ ਕਰੀਏ ਜਲਦੀ ਤੋਂ ਜਲਦੀ। ਤੇ ਜੁੜੇ ਰਹੋ ਚੈਨਲ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਹਾਂ।